ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ Street Style Sunam ਤੇ। ਅੱਜ ਵਾਲੇ ਜਿਹੜੇ ਤੁਹਾਨੂੰ ਸੂਟ ਦਿਖਾ ਰਹੇ ਹਾਂ, ਬਹੁਤ ਹੀ ਸੋਹਣੇ ਪ੍ਰਿੰਟਡ ਸੂਟ ਨੇਗੇ, ਜਿਹੜੇ ਕਿ ਏਕੇ ਦੇ ਨੇਗੇ। ਤੇ ਇਹਨਾਂ ਦੀ ਪ੍ਰਿੰਟਿੰਗ ਸਭ ਤੋਂ ਪਹਿਲਾਂ ਤੁਸੀਂ ਚੈੱਕ ਕਰ ਸਕਦੇ ਹੋ। ਆਲ ਓਵਰ 5 ਮੀਟਰ ਜਿਹੜਾ ਗਾ ਤੁਹਾਨੂੰ ਸੂਟ ਮਿਲੂਗਾ। ਫਸਟ ਸ਼ੇਡ ਇਹਦੇ ਵਿੱਚ ਆਪਣੇ ਕੋਲ ਇਹ ਵਾਲਾ ਗਾ। ਇਹ ਵਾਲੇ ਸੂਟ ਨੇਗੇ ਜਿਹੜੇ ਆਪਣੇ ਵਿਦ ਡਿਜ਼ਾਈਨਰ ਦੁਪੱਟਾ ਰੈਡੀ ਕੀਤੇ ਨੇਗੇ। ਦੁਪੱਟਾ ਜਿਹੜਾ ਗਾ ਤੁਸੀਂ ਚੈੱਕ ਕਰ ਸਕਦੇ ਹੋ। ਦੁਪੱਟੇ ਦੀ ਫੋਰ ਸਾਈਡ ਆਪਾਂ ਨੇ ਸਟੱਫ ਦੀ ਪੇਸਟਿੰਗ ਲਗਾ ਕੇ ਇਦਾਂ ਲੇਸ ਦੇ ਨਾਲ ਫਿਨਿਸ਼ਿੰਗ ਕੀਤੀ ਹੋਈ ਆ। ਫੋਰ ਸਾਈਡ ਤੁਹਾਨੂੰ ਇਦਾਂ ਮਿਲੂਗਾ। ਬਹੁਤ ਹੀ ਸੋਹਣਾ ਕੰਮ ਜਿਹੜਾ ਗਾ ਦੁਪੱਟੇ ਤੋਂ ਹੋਇਆ। ਮਲ ਕਾਟਨ ਦਾ, ਪਿਓਰ ਮਲ ਕਾਟਨ ਦਾ ਜਿਹੜਾ ਇਹਦੇ ਨਾਲ ਦੁਪੱਟਾ ਮਿਲੂਗਾ। ਬਿਲਕੁਲ ਜੈਨੂਅਨ ਜਿਹੇ ਪ੍ਰਾਈਸ ਦੇ ਵਿੱਚ ਸੂਟ ਨੇਗੇ। ਇਹਦੇ ਵਿੱਚ ਆਪਣੇ ਕੋਲ ਤਿੰਨ ਕਲਰ ਅਵੇਲੇਬਲ ਨੇ। ਵਿਦਆਊਟ ਲਾਈਨਿੰਗ ਬਣਨ ਵਾਲਾ ਬਿਲਕੁਲ ਸੌਫਟ ਸਟੱਫ ਆ। ਇਹ ਵਾਲਾ ਹੈਗਾ ਆਪਣੇ ਕੋਲੇ ਪੀਚ ਗਾਜਰੀ ਜਿਹੀ ਸ਼ੇਡ ਹੈਗੀ। ਜਿਹੜਾ ਪ੍ਰਿੰਟ ਆ ਤੁਸੀਂ ਚੈੱਕ ਕਰ ਸਕਦੇ ਹੋ, ਬਹੁਤ ਹੀ ਸੋਹਣੇ ਪ੍ਰਿੰਟ ਆਏ ਨੇਗੇ। ਲਓ ਜੀ, ਇਦਾਂ ਇਹਦੇ ਨਾਲ ਵੀ ਦੁਪੱਟਾ ਆਪਣੇ ਕੋਲ ਇਦਾਂ ਦਾ ਰਹੂਗਾ। ਅਗਰ ਇਹ ਵਾਲੇ ਸੂਟਾਂ ਦੀਆਂ ਤੁਹਾਨੂੰ ਪਿਕਚਰਸ ਚਾਹੀਦੀਆਂ ਹੋਈਆਂ ਤਾਂ ਤੁਸੀਂ ਸਾਡੇ WhatsApp ਦੇ ਉੱਪਰ ਸਾਨੂੰ ਮੈਸੇਜ ਕਰਕੇ ਇਹਨਾਂ ਦੀਆਂ ਫੋਟੋਜ਼ ਲੈ ਸਕਦੇ ਹੋ। ਲਓ ਜੀ, ਇਦਾਂ ਇਹਦੀ ਦੁਪੱਟੇ ਦੀ ਪੇਸਟਿੰਗ ਹੋ ਕੇ ਫਿਨਿਸ਼ਿੰਗ ਰਹੇਗੀ। ਥਰਡ ਕਲਰ ਆਪਣੇ ਕੋਲ ਇਹ ਵਾਲਾ ਗਾ, ਫਿਰੋਜ਼ੀ। ਸਮਰ ਦੇ ਅਕੋਰਡਿੰਗ ਬਹੁਤੇ ਸੋਹਣੇ ਕਲਰ ਨੇਗੇ, ਨਾ ਹੀ ਬਹੁਤੇ ਭੜਕੀਲੇ ਨੇ ਤੇ ਨਾ ਹੀ ਬਹੁਤੇ ਲਾਈਟ ਨੇਗੇ। ਲਓ ਜੀ, ਚੈੱਕ ਕਰੋ, ਇਹਦੇ ਨਾਲ ਦੁਪੱਟਾ ਇਦਾਂ ਦਾ ਰਹੇਗਾ। ਤੁਸੀਂ ਸਾਡੇ ਹੋਰ ਵੀ ਸੋਹਣੇ ਸੋਹਣੇ ਸੂਟ ਵੇਖਣ ਲਈ, ਮਤਲਬ ਕਿ ਵਰਕ ਵਾਲੇ, ਜਾਂ ਤੁਸੀਂ ਸਾਡਾ ਇੰਸਟਾਗ੍ਰਾਮ ਪੇਜ ਵੀ ਫੋਲੋ ਕਰ ਸਕਦੇ ਹੋ, Street Style Sunam ਤੇ ਆਪਣਾ ਜਿਹੜਾ ਗਾ। ਲਓ ਜੀ, ਤੁਸੀਂ ਸਾਡਾ WhatsApp group ਵੀ ਜੁਆਇਨ ਕਰ ਸਕਦੇ ਹੋਗੇ, ਜਿਹਦੇ ਵਿੱਚ ਆਪਾਂ ਡੇਲੀ ਅਪਡੇਟਸ ਦਿੰਦੇ ਰਹਿੰਦੇ ਹਾਂ। ਨੈਕਸਟ ਡਿਜ਼ਾਈਨਿੰਗ ਪੈਟਰਨ ਸੇਮ ਰਹੇਗਾ, ਜਿਹੜਾ ਪ੍ਰਿੰਟ ਨੇਗੇ ਉਹ ਚੇਂਜ ਹੋਣਗੇ। ਇਦਾਂ ਇਹ ਵਾਲੀ ਪ੍ਰਿੰਟਿੰਗ ਰਹੇਗੀ। ਮਸਟਰਡ ਜਿਹੀ ਸ਼ੇਡ ਹੈ ਇਹਦੀ, ਬਹੁਤ ਹੀ ਪਿਆਰਾ ਜਿਹਾ ਕਲਰ ਹੈਗਾ। ਇਹ ਵਾਲੀ ਇਦਾਂ ਇਹਦੀ ਦੁਪੱਟੇ ਦਾ ਪੈਟਰਨ ਰਹੇਗਾ। ਇਦਾਂ ਥੋੜਾ ਦੂਰ ਕਰਕੇ ਵਿਖਾਇਓ ਪਲੀਜ਼, ਪ੍ਰੋਪਰ ਪਤਾ ਲੱਗ ਜੇ। ਇਦਾਂ ਇਹਦਾ ਦੁਪੱਟਾ ਰਹੇਗਾ। ਪ੍ਰੋਪਰ ਤੁਹਾਨੂੰ 2.5 ਮੀਟਰ ਦਾ ਖੁੱਲਾ ਡੁੱਲਾ ਦੁਪੱਟਾ ਮਿਲੇਗਾ, 44 ਇੰਚ ਪਣੇ ਦੇ ਵਿੱਚ 2.5 ਮੀਟਰ ਇਹਦੀ ਕੱਟ ਹੋਏਗੀ। ਇਹਦੇ ਵਿੱਚ ਆਪਣੇ ਕੋਲ ਕਲਰ ਇਹ ਵਾਲਾ ਹੈਗਾ, ਪਿੰਕ ਪੀਚ ਜਿਹਾ ਕਲਰ ਹੈ, ਇਹ ਵੀ ਪਿੰਕ ਪਿੰਕ ਜਿਹੇ ਟੋਨ ਦੇ ਵਿੱਚ। ਲਓ ਜੀ, 5 ਮੀਟਰ ਦੀ ਤੁਹਾਨੂੰ ਕੱਟ ਮਿਲੇਗੀ, ਏਕੇ ਦਾ ਸਟੱਫ ਮਿਲੇਗਾ। ਲਓ ਜੀ, ਬਹੁਤ ਹੀ ਪਿਆਰੇ ਪ੍ਰਿੰਟ ਨੇਗੇ। ਵਿਦਆਊਟ ਲਾਈਨਿੰਗ ਸੂਟ ਬਣਨਗੇ, ਕੋਈ ਲਾਈਨਿੰਗ ਦੀ ਨੀਡ ਨਹੀਂ, ਬਿਲਕੁਲ ਸੌਫਟ ਸਟੱਫ ਰਹੇਗਾ। ਲਓ ਜੀ, ਮਲ ਕਾਟਨ ਦੇ ਦੁਪੱਟੇ ਦੇ ਨਾਲ ਇਦਾਂ ਦੁਪੱਟੇ ਦੀ ਫਿਨਿਸ਼ਿੰਗ ਰਹੇਗੀ। ਇਹ ਵਾਲਾ ਪ੍ਰਿੰਟ ਆਏਗਾ ਆਪਣੇ ਕੋਲੇ ਬਲੈਕ ਦੇ ਵਿੱਚ। ਇਦਾਂ ਦਾ। ਇਹ ਵਾਲਾ ਤੁਸੀਂ ਚੈੱਕ ਕਰ ਸਕਦੇ ਹੋ। ਸਾਰੇ ਸੂਟ ਨੇ ਜਿਹੜੇ ਬਹੁਤ ਸੋਹਣੇ ਹੋਏ ਨੇ। ਥਰਡ ਇਹਦੇ ਵਿੱਚ ਆਪਣੇ ਕੋਲੇ ਡਿਜ਼ਾਈਨਿੰਗ ਆ ਜਿਹੜੀ, ਪੈਟਰਨ ਸੇਮ, ਡਿਜ਼ਾਈਨਿੰਗ ਇਹਦੇ ਵਿੱਚ ਚੇਂਜ ਆ, ਸੌਰੀ, ਪ੍ਰਿੰਟ ਜਿਹੜਾ ਗਾ ਚੇਂਜ ਆ। ਲਓ ਜੀ, ਜਿੰਨਾ ਵੀ ਸਟੱਫ ਮਿਲੂਗਾ ਤੁਹਾਨੂੰ ਸਟੈਂਪ ਵਾਲਾ ਮਿਲੂਗਾ, ਵਿਦਆਊਟ ਸਟੈਂਪ ਸਟੱਫ ਨਹੀਂ ਮਿਲੂਗਾ। ਲਓ ਜੀ, ਇਹ ਵਾਲਾ ਇਦਾਂ ਇਹਦੇ ਨਾਲ ਦੁਪੱਟਾ ਵਾ। ਇਹ ਵਾਲਾ ਦੁਪੱਟੇ ਵੀ ਤੁਹਾਨੂੰ ਬਹੁਤ ਹੀ ਮਤਲਬ ਖੁੱਲੇ ਡੁੱਲੇ ਦੁਪੱਟੇ ਮਿਲਣਗੇ। ਇਹਦੇ ਵਿੱਚ ਵੀ ਆਪਣੇ ਕੋਲੇ ਤਿੰਨ ਕਲਰ ਅਵੇਲੇਬਲ ਨੇ। ਇਹ ਵਾਲਾ ਪ੍ਰਿੰਟ ਚੇਂਜ ਆ, ਇਹ ਪ੍ਰਿੰਟ ਹੋਰ ਆ। ਇਹਦੇ ਵਿੱਚ ਬਹੁਤ ਹੀ ਸੋਹਣਾ ਕਲਰ ਹੈਗਾ। ਇਦਾਂ ਪ੍ਰਿੰਟ ਆ ਜਿਹੜਾ ਤੁਸੀਂ ਚੈੱਕ ਕਰ ਸਕਦੇ ਹੋ। ਇਦਾਂ ਇਹਦੇ ਨਾਲ ਦੁਪੱਟਾ ਰਹੂਗਾ, ਦੁਪੱਟਾ ਸੇਮ ਰਹੇਗਾ। ਨੈਕਸਟ ਪ੍ਰਿੰਟ ਆਪਣੇ ਕੋਲ ਇਦਾਂ ਦਾ। ਇਦਾਂ ਪ੍ਰਿੰਟਿੰਗ ਰਹੇਗੀ। ਜਿਹੜੀ ਇਹ ਵਾਲੀ ਪ੍ਰਿੰਟ ਨੇਗੀ ਨਾ, ਮਤਲਬ ਕਿ ਹਰ ਇੱਕ ਏਜ ਦੀਆਂ ਭੈਣਾਂ ਜਿਹੜੀ ਨੇਗੀ ਵੀਅਰ ਕਰ ਸਕਦੀਆਂ ਨੇ। ਇਹ ਵਾਲਾ ਇਦਾਂ ਸੇਮ ਇਹਦਾ ਵੀ ਉਹੀ ਪ੍ਰਿੰਟ ਰਹੇਗਾ, ਸੌਰੀ, ਡਿਜ਼ਾਈਨਿੰਗ ਰਹੇਗੀ ਇਦਾਂ ਦੁਪੱਟੇ ਦੀ। ਲਓ ਜੀ, ਜਦੋਂ ਆਪਾਂ ਇਹਨੂੰ ਸਟਿਚਿੰਗ ਟਾਈਮ ਬਹੁਤ ਹੀ ਸੋਹਣੀ ਲੇਸੀਜ਼ ਨਾਲ ਫਿਨਿਸ਼ਿੰਗ ਦੇ ਕੇ ਜਿਹੜੇ ਸੂਟ ਨੇਗੇ ਰੈਡੀ ਕਰਾਂਗੇ ਤਾਂ ਬਹੁਤ ਹੀ ਜ਼ਿਆਦਾ ਸੋਹਣੇ ਲੱਗਣੇ ਨੇਗੇ। ਇਹਨਾਂ ਦੇ ਵਿੱਚ ਜਿਹੜਾ ਵੀ ਸੂਟ ਤੁਹਾਨੂੰ ਪਸੰਦ ਆਉਂਦਾ, ਤੁਸੀਂ ਸਾਡੇ WhatsApp ਦੇ ਉੱਪਰ ਮੈਸੇਜ ਕਰਕੇ ਸਾਨੂੰ ਆਰਡਰ ਕਰ ਸਕਦੇ ਹੋ। ਤੁਸੀਂ ਸਾਡਾ WhatsApp group join ਕਰ ਸਕਦੇ ਹੋ, 9041115162 ਦੇ ਉੱਪਰ ਸਾਨੂੰ ਮੈਸੇਜ ਕਰਕੇ ਆਰਡਰ ਕਰ ਸਕਦੇ ਹੋ। ਐਂਡ ਸਾਡਾ Instagram page ਹੈਗਾ ਗਾ ਸਟਰੀਟ ਸਟਾਈਲ ਬਾਈ ਦੀਪਿੰਦਰ, ਤੁਸੀਂ ਸਾਡਾ Instagram page ਹੈ ਜਿਹੜਾ ਉਹ ਵੀ ਫੋਲੋ ਕਰ ਸਕਦੇ ਹੋ। Thank you.